ਜੈ ਮਾਤਾ ਦੀ ਦੋਸਤੋ, ਇੱਕ ਛੋਟੇ ਜਿਹੇ ਕਸਬੇ ਦੇ ਵਿੱਚ ਬੈਠ ਕੇ 600-700 AC ਵੇਚ ਲੈਣਾ 2-3 ਮਹੀਨਿਆਂ ਦੇ ਵਿੱਚ, ਇਹ ਮੇਰੇ ਲਈ ਤਾਂ ਬਹੁਤ ਵੱਡੀ ਗੱਲ ਹੈ ਜੀ। ਮੈਨੂੰ ਸ਼ਹਿਰਾਂ ਦਾ ਪਤਾ ਨਹੀਂ ਕਿ ਲੋਕ ਕਿੰਨਾ ਕੁ ਵੇਚਦੇ ਨੇ, ਦੁਕਾਨਦਾਰ ਕਿੰਨੇ ਕੁ ਵੇਚਦੇ ਨੇ, ਹੈ ਨਾ? ਮੇਰੇ ਲਈ ਬਹੁਤ ਵੱਡੀ ਗੱਲ ਹੈ ਔਰ ਇਹ ਤੁਹਾਡੇ ਕਰਕੇ, ਸਾਰਿਆਂ ਕਰਕੇ ਹੋਇਆ ਵਾ। ਉਸੇ ਚੀਜ਼ ਨੂੰ ਦੇਖਦੇ ਹੋਏ ਕਿ ਮੈਂ ਇੱਕ ਲਿਸਟ ਤਿਆਰ ਕੀਤੀ ਹੈ ਜੀ ਸਾਰੇ ਏਸੀਆਂ ਦੀ। ਆਇਓ ਜੀ ਮਾੜਾ ਜਿਹਾ। ਇਹ ਆ ਗਈ ਇਨਵਰਟਰ ਏਸੀਆਂ ਦੀ ਲਿਸਟ ਜੀ, ਇਹ ਆ ਗਈ 5 ਸਟਾਰ, ਇਹ 3 ਸਟਾਰ, ਇਹ ਨੋਨ ਇਨਵਰਟਰ। ਇਹ ਉਹ ਲਿਸਟ ਹੈ ਜੀ ਕਿ ਤੁਸੀਂ ਮੇਰੇ ਕੋਲੋਂ ਲਿਸਟ ਲੈ ਕੇ ਜਿੱਥੇ ਮਰਜ਼ੀ ਟਰਾਈ ਕਰ ਸਕਦੇ ਹੋ। ਸਾਫ ਸੁਥਰਾ ਬਿਜ਼ਨਸ ਕਰਨ ਦੇ ਵਿੱਚ ਮੈਂ ਵਿਸ਼ਵਾਸ ਕਰਦਾ। ਸਿਰਫ 500 ਰੁਪਏ ਮਾਰਜਨ ਦੇ ਉੱਤੇ AC ਦਾ ਮੈਂ ਸੇਲਿੰਗ ਕਰਦਾ। ਲਿਸਟ ਬਣਾਉਣ ਦਾ ਉਹਦਾ ਹੀ ਬਣਦਾ ਹੁੰਦਾ, ਲਿਸਟ ਉਹਦੀ ਬਣਦੀ ਆ ਜੋ ਸਹੀ ਹੋਵੇ। ਔਰ ਮਤਲਬ ਕਿ ਮੈਂ ਤੁਹਾਨੂੰ ਦੱਸ ਦਵਾਂ, ਦੇਖੋ ਮੇਰੇ ਕੋਲੇ ਪੂਰੀ ਦੀ ਪੂਰੀ ਲਿਸਟ ਹੈ ਜੀ, ਰੇਟ ਲਿਸਟ, ਪ੍ਰਾਈਸ ਲਿਸਟ। ਚਾਹੇ ਮੇਰੇ ਕੋਲੋਂ ਤੁਸੀਂ WhatsApp ਤੇ ਮੰਗਵਾ ਲਓ, ਚਾਹੇ ਤੁਸੀਂ ਮੇਰੇ ਕੋਲੇ ਦੁਕਾਨ ਤੇ ਆ ਕੇ ਮੇਰੇ ਤੋਂ ਰੇਟ ਲਿਸਟ ਲੈ ਕੇ ਜਿੱਥੇ ਮਰਜ਼ੀ ਟਰਾਈ ਕਰ ਸਕਦੇ ਹੋ। ਬਿਲਕੁਲ 100% ਦਾ ਮਤਲਬ 100% ਕੰਮ ਕਰਦੇ ਆ। ਇਹ ਨਹੀਂ ਹੈਗਾ ਕਿ AC ਹਜੇ ਹੁਣ ਵਿਕਣੇ ਬੰਦ ਹੋ ਜਾਣਗੇ। ਹਜੇ ਡੇਢ ਮਹੀਨਾ, 2 ਮਹੀਨੇ AC ਵਿਕਣੇ ਨੇ ਔਰ ਅਕਤੂਬਰ, 15 ਅਕਤੂਬਰ ਤੱਕ ਗਰਮੀ ਪੈਂਦੀ ਆ, ਠੀਕ ਹੈ ਜੀ। ਹਜੇ ਤਾਂ ਜੁਲਾਈ ਦਾ ਮਹੀਨਾ ਚੱਲਦਾ ਪਿਆ ਵਾ, ਤੁਹਾਨੂੰ ਹਜੇ 2.5-3 ਮਹੀਨੇ ਗਰਮੀ ਹੋਰ ਸਹਿਣੀ ਹੈ। ਇਹ ਨਹੀਂ ਹੈਗਾ ਕਿ ਏਸੀਆਂ ਦੀ ਲੋੜ ਨਹੀਂ ਹੈ। ਕਈ ਵਾਰ ਮਨ 'ਚ ਇਹ ਹੁੰਦਾ ਕਿ ਚਲੋ ਜੀ ਗਰਮੀ ਤਾਂ ਹੁਣ ਖਤਮ ਹੋਣ ਵਾਲੀ ਆ, ਮਹੀਨਾ ਹੀ ਰਹਿ ਗਿਆ, AC ਦੀ ਕੀ ਲੋੜ ਆ, ਅਗਲੇ ਮਹੀਨੇ ਲਗਾ ਲਾਂਗੇ। ਤੁਹਾਨੂੰ ਬਹੁਤ ਹੀ ਬਿਨਾਂ ਇੰਟਰਸਟ ਤੋਂ, ਬਹੁਤ ਹੀ ਘੱਟ ਡਾਊਨ ਪੇਮੈਂਟ ਤੇ ਵੀ AC ਮਿਲ ਜਾਣਗੇ। ਜਿਵੇਂ ਕਿ ਆਪਣੇ ਕੋਲੇ IFB ਦਾ ਕੰਪਨੀ ਹੈਗੀ ਆ ਔਰ ਵਰਲਪੂਲ ਕੰਪਨੀ ਹੈਗੀ ਆ, ਇਹਨਾਂ ਦੀਆਂ ਜਿਹੜੀਆਂ ਸਕੀਮਸ ਚੱਲਦੀਆਂ ਨੇ, ਉਹ ਸਿਰਫ 2000 ਰੁਪਏ ਮਹੀਨੇ ਦੇ, ਪ੍ਰਤੀ ਮਹੀਨੇ ਦੇ ਹਿਸਾਬ ਦੇ ਨਾਲ AC ਮਿਲ ਜਾਂਦਾ ਆਪਾਂ ਨੂੰ। 2000, ਸਿਰਫ 2000 ਰੁਪਏ ਮਹੀਨੇ ਦੇ ਹਿਸਾਬ ਨਾਲ ਤੁਹਾਨੂੰ AC ਮਿਲ ਜਾਏਗਾ ਔਰ ਬਹੁਤ ਘੱਟ ਡਾਊਨ ਪੇਮੈਂਟ ਦੇ ਹਿਸਾਬ ਨਾਲ ਮਿਲ ਜਾਏਗਾ। ਮਤਲਬ ਡਾਊਨ ਪੇਮੈਂਟ ਕੁਛ ਵੀ ਨਹੀਂ ਦੇਣੀ ਤੁਸੀਂ। ਇੱਕ ਬਜਾਜ ਦਾ ਥੋੜ੍ਹਾ ਜਿਹਾ ਖਰਚਾ ਹੁੰਦਾ 2000 ਰੁਪਏ ਦੇ ਲਗਭਗ। ਇੱਕ ਤੁਸੀਂ ਜੇ ਸਟੈਬਲਾਈਜ਼ਰ ਲੈਣਾ, ਸਟੈਬਲਾਈਜ਼ਰ ਦੇ ਪੈਸੇ ਦੇਣੇ ਨੇ। ਬਾਕੀ ਸਾਰੇ AC ਦਾ ਲੋਨ ਹੋ ਜਾਂਦਾ ਜੀ ਬਿਲਕੁਲ, ਮਤਲਬ ਫੁੱਲ AC ਦਾ ਲੋਨ ਕਰ ਸਕਦੇ ਆ 2000 ਰੁਪਏ ਮਹੀਨੇ ਦੇ ਹਿਸਾਬ ਨਾਲ। ਸਪੋਜ਼ ਕਰੋ 34,000 ਦਾ AC ਆ ਤਾਂ 17 ਮਹੀਨੇ ਤੁਹਾਡਾ 2000 ਦੇ ਹਿਸਾਬ ਨਾਲ ਲੋਨ ਹੋ ਜਾਊਗਾ। ਕੋਈ ਦਿੱਕਤ ਨਹੀਂ ਹੈਗੀ। 2000 ਰੁਪਏ ਮਹੀਨਾ ਕੁਛ ਵੀ ਨਹੀਂ ਹੁੰਦਾ, 65-66 ਰੁਪਏ ਰੋਜ਼ ਦੇ ਹੋ ਗਏ ਤੁਹਾਡੇ। ਮਤਲਬ ਤੁਸੀਂ ਹੁਣ AC ਲੈਣਾ ਬਹੁਤ ਆਸਾਨ ਆ ਤੁਹਾਡੇ ਲਈ, ਜਦੋਂ ਮਰਜ਼ੀ ਆਓ, ਆਸਾਨ ਕਿਸ਼ਤਾਂ ਦੇ ਵਿੱਚ AC ਲਿਜਾ ਸਕਦੇ ਹੋ ਤੁਸੀਂ। Deepak telecom, Malaud, 141119 pin code. ਅਗਰ ਮਲੇਰਕੋਟਲੇ ਤੋਂ ਸਾਈਡ ਤੋਂ ਆਣਾ ਤਾਂ ਕੁੱਪ ਆਣਾ, ਲੁਧਿਆਣੇ ਤੋਂ ਸਾਈਡ ਤੋਂ ਆਣਾ ਕੁੱਪ ਵੱਲ ਦੀ ਐਂਟਰੀ ਕਰਨੀ ਆ, ਖੰਨੇ ਵਾਲੀ ਸਾਈਡ ਤੋਂ ਆਣਾ ਤੁਸੀਂ ਤਾਂ ਪਾਇਲ ਵੱਲ ਦੀ ਆਣਾ ਵਾ। ਹਮੇਸ਼ਾ ਯਾਦ ਰੱਖੋ Deepak telecom. ਜੈ ਮਾਤਾ ਦੀ।